ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ, ਅੱਜ ਆਪਾਂ ਪਿੰਡ ਬਾਕੀਪੁਰ ਪਹੁੰਚੇ ਹੋਏ ਆ ਤਰਨਤਾਰਨ ਜ਼ਿਲ੍ਹੇ ਵਿੱਚ। ਅੱਜ ਇੱਕ ਸ਼ੌਂਕ ਨਾਲ ਵੀਡੀਓ ਬਣਾਉਣ ਲੱਗੇ ਆਪਾਂ। ਤੇ ਇੱਥੇ ਮੇਰਾ ਵੀਰ ਕੋਈ ਵੀ ਚੀਜ਼ ਵਿਕਾਊ ਨਹੀਂ ਗੀ, ਬਸ ਇੱਕ ਸ਼ੌਂਕ ਹੀ ਆ। ਤੇ ਬਾਬਾ ਜੀ ਨਾਲ ਬਾਕੀ ਆਪਾਂ ਅੱਜ ਤੁਹਾਨੂੰ ਗੇੜਾ ਗੂੜਾ ਕਢਾਉਂਦੇ ਆ ਤੇ ਮਾਲਕਾਂ ਨਾਲ ਗੱਲ ਕਰਦੇ ਆ ਆਪਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸੰਦੀਪ ਵੀਰ ਜੀ।
ਪਹਿਲਾਂ ਸਵਾਗਤ ਤੁਹਾਡਾ ਬਹੁਤ ਬਹੁਤ ਜੀ ਤੁਹਾਡਾ।
ਸੰਦੀਪ ਜੀ, ਤੁਹਾਡਾ ਕੀ ਹਾਲ ਚਾਲ, ਠੀਕ ਠਾਕ ਹੈ?
ਬਸ ਵਧੀਆ, ਮੇਰਾ ਜੀ ਮੇਰਾ ਤੁਹਾਡੇ।
ਬਹੁਤ ਮਿਹਰਬਾਨੀ, ਤੁਸੀਂ ਸਾਨੂੰ ਮੌਕਾ ਦਿੱਤਾ ਇੱਥੇ ਆਉਣ ਦਾ।
ਹਾਂਜੀ ਹਾਂਜੀ।
ਤੇ ਤੁਹਾਨੂੰ ਬਹੁਤ ਟਾਈਮ ਹੋ ਗਿਆ ਤੁਹਾਨੂੰ ਯਾਦ ਕਰਦਿਆਂ ਨੂੰ, ਪਰ ਮਹੀਨਾ ਡੇਢ ਮਹੀਨਾ ਤਾਂ ਲੰਘ ਹੀ ਗਿਆ ਆਪਣਾ।
ਬਿਲਕੁਲ ਜੀ ਬਿਲਕੁਲ। ਉਹ ਬਾਬਾ ਜੀ, ਤੁਹਾਨੂੰ ਪਤਾ ਇਹ ਜਿਹੜਾ ਹੁਣ ਇਹੋ ਜਿਹਾ ਕਈ ਵੀਡੀਓ ਹੁੰਦੇ ਉਧਰ ਟਾਈਮ ਖੁੱਲ੍ਹਾ ਚਾਹੀਦਾ ਕਿ ਨਹੀਂ ਜੀ?
ਤੇ ਹਾਂਜੀ। ਹਾਂਜੀ, ਆਪਾਂ ਨੂੰ ਸ਼ੌਂਕ ਹੈ ਜੀ, ਆਪਾਂ ਮਾਲੀ ਵੀ ਸ਼ੌਂਕ ਨਾਲ ਰੱਖਿਆ ਆ।
ਜਾਨਵਰ ਬਾਬਾ ਜੀ ਦਿਖੀ ਜਾਂਦੇ ਤੁਹਾਡੇ।
ਹਾਂਜੀ ਹਾਂਜੀ, ਤੇ ਘੋੜੀਆਂ ਵੀ ਸ਼ੌਂਕ ਨਾਲ ਰੱਖੀਆਂ।
ਠੀਕ ਹੈ।
ਇੱਕ ਆਪਣੀ ਖਲੀ ਦੀ ਹੈ, ਖਲੀ ਦਾ ਕੱਟੀ ਆਪਣੀ,
ਕੱਟੀ ਆ।
ਅੱਛਾ ਜੀ।
ਬਹੁਤ ਵਧੀਆ। ਬੱਕਰੀਆਂ ਵੀ ਰੱਖੀਆਂ ਆ,
ਮਤਲਬ ਕਿ
ਬਗਤਾਂ ਵੀ ਰੱਖੀਆਂ, ਬਗਤਾਂ ਦੇ ਬੱਚੇ ਵੀ ਦਿਖਾਉਂਦੇ ਤੁਹਾਨੂੰ ਬਾਹਰ।
ਬਗਤਾਂ ਵੀ ਰੱਖੀਆਂ ਆ, ਕੁੱਤਾ ਵੀ ਬਹੁਤ
ਅੱਛਾ,
ਹਾਂਜੀ
ਵਧੀਆ ਬਾਹਰ ਰੱਖਿਆ ਆ,
ਕੁੱਤਾ ਵੀ ਚੰਗਾ ਰੱਖਿਆ।
ਹਾਂਜੀ।
ਘੋੜੀਆਂ ਵੀ ਰੱਖੀਆਂ ਆ।
ਘੋੜ।
ਤੇ ਬਾਬਾ ਜੀ, ਇਹ ਮਾਲੀ ਦੀ ਆਪਾਂ ਗੱਲ ਸ਼ੁਰੂ ਕਰੀਏ, ਇਹ ਆਪਣੇ ਇਹ ਲੈ ਕੇ ਆਉਂਦੇ ਸੀ ਕਿ ਘਰ ਦਾ ਹੀ ਹੈ ਜੀ ਇਹ?
ਹਾਂਜੀ। ਨਹੀਂ, ਇਹ ਘਰ ਦਾ ਹੀ ਹੈ ਜੀ।
ਇਹ ਪਤਾ ਕਿ ਕਿਹੜੇ ਇਹਦਾ ਬਾਪ ਦਾ ਨਾਂ ਨੂੰ ਕਿ ਨਹੀਂ?
ਨਹੀਂ, ਇੰਨਾ ਨਹੀਂ ਸਾਨੂੰ ਪਤਾ, ਮੈਂ ਬਾਹਰ ਅੰਦਰ ਰਹਿੰਦਾ ਨਾ, ਬਾਹਰੋਂ ਆਇਆ ਤੇ ਮੈਂ ਰੱਖਿਆ ਸੀ ਘਰਦਿਆਂ ਨੇ,
ਅੱਛਾ, ਤੁਸੀਂ ਬਾਹਰੋਂ ਆਏ ਆ।
ਹਾਂਜੀ ਹਾਂਜੀ।
ਠੀਕ ਆ,
ਤੇ ਮੈਂ ਆ ਕੇ ਫਿਰ ਇਹਨੂੰ ਪੂਰਾ ਆ ਕੇ ਤੇ ਤੇਲ ਤੂਲ ਸਾਂਭਿਆ ਪੂਰਾ, ਟੀਕਾ ਟੂਕਾ ਭਰਾਇਆ ਹੈਗਾ।
ਸਾਂਭਿਆ ਇਹਨਾਂ ਦੇ ਭਤੀਜੇ ਆ, ਉਹਨਾਂ ਮਤਲਬ ਟੀਕਾ ਟੂਕਾ ਭਰਾਇਆ ਵਾ, ਪੁਰਾਣੇ ਆ ਇਹ, ਮੰਨ ਲਓ ਦੁਬਈ ਰਹੇ ਆ, ਪੁਰਾਣੇ ਹੁਣ ਹੀ ਆਏ ਆ ਪੱਕੇ।
ਠੀਕ ਆ,
ਹਾਂਜੀ ਹਾਂਜੀ।
ਠੀਕ ਆ, ਠੀਕ ਆ।
ਹਾਂਜੀ,
ਤੇ ਇਹਦੇ ਫਿਰ ਬੱਚੇ ਪੁੱਛ ਕਿੰਨੇ ਟਾਈਮ ਹੋ ਗਏ ਜੀ ਇਹ?
ਇਹ 4 ਸਾਲਾਂ ਦਾ ਚੌਗਾ ਜੀ।
4 ਸਾਲਾਂ ਦਾ ਹੋ ਗਿਆ ਜੀ।
ਤੋਰੀ ਚਲੋ ਕੋਲ ਕਢਾ ਲਓ, ਜਿਹੜਾ ਕੋਲ ਕਢਾਈ ਲਓ।
ਹਾਂਜੀ। ਇਹ ਚੌਗਾ ਹੈਗਾ ਸੰਦੀਪ ਵੀਰ ਜੀ, ਚੌਗਾ ਹੋ ਗਿਆ ਵਾ ਸੰਦੀਪ ਵੀਰ ਜੀ।
ਹਾਂਜੀ, ਚਾਰ ਦੰਦ ਹੋ ਗਏ ਹੈ ਜੀ ਇਹ।
ਹਾਂਜੀ। ਇਹਨਾਂ ਨੂੰ ਸ਼ੌਂਕ ਸੀ ਵੀ ਬਸ ਵੀ ਇੱਕ ਵੀਡੀਓ ਪਾਉਣੀ ਸ਼ੌਂਕੀਆ ਤੌਰ ਤੇ।
ਹੁਣ ਬੰਦ ਕਰੋ। ਹਾਂ, ਤੁਸੀਂ ਫੜੋ।
ਹਾਂਜੀ ਹਾਂਜੀ, ਫੜ ਲਾ। ਤੇ ਇਹਦਾ ਕਰਕੇ ਤੁਹਾਨੂੰ ਬੜੀਆਂ ਮਿੰਨਤਾਂ ਕਰਦੇ ਰਹੇ।
ਤੇ ਇਹ ਜਿਹੜਾ ਫਿਰ ਛੱਡਦੇ ਪਿੰਡ ਵਿੱਚ ਕਿ ਨਹੀਂ?
ਇਹ ਛੱਡਦੇ ਆ ਵੀਰ ਜੀ।
ਛੱਡੀ ਦਾ ਵੀਰ ਜੀ, ਇਹਦਾ ਲਈਦਾ ਕੋਈ ਨਹੀਂ, ਤੇਲ ਦੀ ਬੋਤਲ ਇੱਕ ਲਈਦੀ ਆ ਵੀ ਜਿਹੜਾ।
ਹਾਂਜੀ। ਅੱਛਾ, ਇਕੱਲੀ ਤੇਲ ਦੀ ਬੋਤਲ ਲੈ ਲੈਂਦੇ ਬਸ।
ਹਾਂਜੀ, ਹਾਂ, ਉਹ ਜਿਹੜਾ ਇਹਨੂੰ ਦੇ ਦੇਣਾ ਅਸੀਂ, ਇਹਨੂੰ ਖਵਾ
ਹਾਂਜੀ। ਬਸ ਉਹ ਇਹਨੂੰ ਖਵਾ ਦਿੰਦੇ ਆ।
ਹਾਂਜੀ
ਦਿੰਦੇ ਹਾਂ ਅਸੀਂ।
ਠੀਕ ਆ।
ਹਾਂਜੀ
ਬਾਕੀ ਖੁਰਾਕ ਜਿਹੜੀ ਆ ਆਪਣਾ ਦੂਜੇ ਦਿਨ ਇਹਨੂੰ ਤੇਲ ਅਸੀਂ ਦੇਣਾ ਹੀ ਦੇਣਾ ਇਹਨੂੰ।
ਠੀਕ। ਤੇ ਬਾਬਾ ਜੀ
ਇਹਨੂੰ ਖਲ ਵੀ ਪਾਉਣੀ ਪਾਉਣੀ ਵੱਖਰੀ ਇਹਨੂੰ।
ਖਾਲ ਪਾਣੀ ਹੈ, ਇਹ ਡੇਰਾ ਆਪਣਾ ਹੀ ਹੈ ਜੀ?
ਹਾਂਜੀ, ਇਹ ਸਾਰਾ ਡੇਰਾ ਆਪਣਾ ਹੀ ਹੈ ਜੀ।
ਹਾਂਜੀ
ਤੇ ਕਿੰਨੇ ਪਸ਼ੂ ਹੈ ਜੀ ਇੱਥੇ ਫਿਰ?
ਪਸ਼ੂ ਆਪਣੇ ਕੋਲ 8-10 ਹੈਗੇ ਆ ਜੀ।
ਹੂੰ ਹੂੰ।
ਹੁਣ ਘੋੜੀਆਂ ਆਪਣੇ ਕੋਲ ਤਾਂ ਅਸੀਂ ਬਾਹਰ ਜਾ ਕੇ ਵੇਖ ਹੀ ਲੈਣੀਆਂ, ਤਿੰਨੇ ਭੈਣ ਭਰਾ ਬੈਠੇ ਬਾਹਰ।
ਆਹ ਘੋੜੇ ਆ ਤੁਹਾਡੇ, ਹੱਟ ਹੁੱਟ ਬੜੀ ਸੋਹਣੀ ਬਣਾਈ ਆ।
ਹਾਂਜੀ, ਹੱਟ ਬਣਾਈ ਆ ਤੇ ਪੂਰਾ। ਹਾਂਜੀ,
ਇਹੋ ਹੀ ਸ਼ੌਂਕਿਆ ਤੌਰ ਤੇ ਵੀਡੀਓ ਤੁਹਾਨੂੰ ਫੋਨ ਕਰਦੇ ਰਹੇ ਬੜੇ ਦਿਨ, ਮਾਲੇ ਅੱਜ ਮੇਲ ਹੋਏ ਤੁਹਾਡੇ।
ਸ਼ੌਂਕੀਆ ਤੌਰ ਤੇ ਬਣਾਉਣੀ ਵੀ ਇੱਕ ਵੀਰਾਂ ਦਾ ਵੀ ਆਪਣੇ ਬਾਬੇ ਹਰਨਾਮ ਸਿੰਘ ਦੀ ਸਾਰੀ ਕਿਰਪਾ ਆ।
ਚਲੋ ਅੱਛਾ, ਚਲੋ ਠੀਕ ਹੈ ਜੀ, ਠੀਕ ਹੈ।
ਬਾਬੇ ਹਰਨਾਮ ਸਿੰਘ ਨੇ ਸਭ ਕੁਝ ਦਿੱਤਾ ਜੀ, ਉਹਦੀ ਸਭ ਕੁਝ ਉਹਦਾ ਹੀ ਆ।
ਬਿਲਕੁਲ ਜੀ ਬਿਲਕੁਲ। ਠੀਕ ਹੈ, ਤੋਰੋ, ਲੈ ਚਲੋ ਜੀ ਫਿਰ ਉੱਥੇ ਹੀ।
ਹਾਂਜੀ, ਚਲੋ ਆ ਜਾਓ ਜੀ ਸੰਦੀਪ ਜੀ।
ਤੇ ਚਲੋ ਆਇਓ, ਵਿਖਾਈਏ ਫਿਰ ਤੁਹਾਨੂੰ ਹੱਟ ਹੁੱਟ ਦਿਖਾਈਏ ਉੱਥੇ ਵੀ ਭੈਣ ਦਾ।
ਉਥੇ ਬਾਬਿਆਂ ਨੇ ਘੋੜਾ ਵੀ ਇੱਕ ਮੱਥਾ ਟੇਕਦਾ ਨਿਗਾਹ ਵਿਛੇਰਾ ਗਜਾਇਆ ਬਾਬਿਆਂ ਨੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ।
ਸਾਈਡ ਤੇ ਕਰੀ ਵੀਰੇ ਮੋਟਰਸਾਈਕਲ, ਸਾਈਡ ਤੇ ਕਰੀ।
ਬਿਲਕੁਲ ਜੀ, ਆ ਜਾਓ। ਇਹ ਵੀ ਲੈ ਜਾਓ, ਫੜ ਲਓ ਇੱਕ ਬੱਕਰਾ। ਚੱਕ ਲਓ, ਚੱਕ ਲਓ।
ਬਾਬਾ ਜੀ, ਸ਼ੌਕ ਵਾਹਵਾ ਟਾਈਮ ਫਿਰ ਤੋਂ ਹੋਣਾ ਜੀ।
ਸ਼ੌਂਕ ਹਰ ਇੱਕ ਚੀਜ਼ ਦਾ ਹੀ ਹੈ।
ਤੇ ਬਾਹਰੋਂ ਫਿਰ ਕਿਹੜੀ ਜਗ੍ਹਾ ਤੋਂ ਆਏ ਜੀ?
ਬਾਹਰੋਂ ਦੁਬਈ ਆਪਾਂ ਰਹੇ ਹਾਂ 20-25 ਸਾਲ ਜੀ।
ਅੱਛਾ, ਦੁਬਈ ਤੋਂ ਰਹੇ ਹੈ ਜੀ।
ਹਾਂਜੀ।
ਠੀਕ ਹੈ, ਹੁਣ ਨਹੀਂ ਜਾਣਾ ਫਿਰ?
ਨਹੀਂ, ਹੁਣ ਨਹੀਂ ਜਾਣਾ। ਬਸ ਉੱਥੇ ਸਭ ਕੁਝ ਸਫਾਇਆ ਕਰਤਾ, ਕੰਮ ਮਾੜਾ ਮੋਟਾ ਜਿਹਾ ਹੀ ਹੈਗਾ।
ਹਾਂਜੀ ਹਾਂਜੀ।
ਉਹ ਵੀ ਜਾਵਾਂਗੇ ਅੱਗੇ ਤੇਰੀ।
ਬਤਕਾਂ ਤੁਹਾਡੀਆਂ ਉਹ ਫਿਰਦੀਆਂ ਨੇ।
ਹਾਂਜੀ, ਬਖਤ ਉਹ ਫਿਰਨ ਦੀ।
ਉਹ ਬੱਚੇ ਦਿਖਾ ਦਿਓ ਵੀ।
ਆ ਜਾਓ ਉਧਰ, ਆ ਹੀ ਜਾਓ ਫਿਰ।
ਆ ਬੱਚੇ ਵੀ ਦਿਖਾ ਦਿਓ। ਘਰੇ ਚੱਲ ਗਏ। ਹਾਂਜੀ, ਲਾਇਆ ਉੱਥੇ।
ਲੈ ਜਾ ਅੱਗੇ, ਲੈ ਜਾ ਇਹਨੂੰ।
ਇਹ ਕਿੰਨੀਆਂ, ਦੋ ਹੀ ਹੈ, ਜੋੜਾ ਹੀ ਹੈ ਜੀ ਇਹ?
ਹਾਂਜੀ, ਚਾਰ ਬੱਚੇ ਆ ਜੀ।
ਚਾਰ ਬੱਚੇ ਨੇ ਉਹਦਾ ਜੋੜਾ ਜੀ।
ਤੇ ਬਾਬਾ ਜੀ ਫਿਰ ਤੁਹਾਡਾ ਫਿਰ ਜਿੰਨਾ ਤੁਹਾਨੂੰ ਸ਼ੌਂਕ ਹੈ, ਫਿਰ ਤੁਹਾਡਾ ਜੀ ਨਹੀਂ ਲੱਗਾ ਹੋਣਾ। ਇੱਧਰ ਨੇੜੇ ਨੇੜੇ ਆ ਜਾਂਦੇ। ਹਾਂਜੀ।
ਜੀ ਫਿਰ ਇਹਨਾਂ ਕਰਕੇ ਲੱਗਦਾ ਨਾ ਹੁਣ। ਮੈਂ ਮੋਰ ਦੇ ਆਂਡੇ ਲੱਭਦਾ ਸੀ, ਲੱਭੇ ਨਹੀਂ ਮੈਨੂੰ।
ਤੇ ਰਹਿ ਕੇ ਤੁਸੀਂ ਦੁਬਈ ਆਏ ਹੈ ਤੇ ਫਿਰ ਇਹਨੇ ਪਿੱਛੋਂ ਗੁਰਜੰਟ ਸਿੰਘ ਜੀ,
ਹਾਂਜੀ।
ਹਾਂਜੀ।
ਇਹ ਫਿਰ ਸੰਭਾਲ ਨੂੰ ਫਿਰ।
ਇਹਨਾਂ ਦਾ ਭਤੀਜਾ ਹੀ ਆ ਜੀ।
ਅੱਛਾ
ਹਾਂਜੀ, ਉਹਨੂੰ ਵੀ ਨੌਕਰੀ ਮਿਲ ਗਈ ਹੁਣ ਸਰਕਾਰੀ ਬਿਜਲੀ ਬੋਰਡ 'ਚ।
ਜੀ, ਇਹ ਕਿੰਨੇ ਆਂਡੇ ਦਿੱਤੇ ਸੀ ਫਿਰ ਇਹਨੇ?
ਇਹਨੇ ਆਂਡੇ 9 ਦਿੱਤੇ ਸੀ ਤੇ ਨੌਆਂ ਦੇ ਚਾਰ ਨਿਕਲੇ ਆ ਤੇ ਪੰਜ ਖਰਾਬ ਹੋ ਗਏ।
ਅੱਛਾ, ਆ ਜਾਓ। ਬਸ ਬਾਕੀ ਖਰਾਬ ਹੋ ਗਏ ਨੇ ਹਨਾ। ਠੀਕ ਹੈ। ਤੇ ਇਹ ਪਾਣੀ ਦਾ ਬਣਾਇਆ ਜੁਗਾੜ ਫਿਰ ਇਹਨਾਂ ਦਾ?
ਹਾਂਜੀ, ਇਹ ਛੱਪੜ 'ਚ ਵੜਦੀਆਂ ਅੰਦਰ, ਤਲਾਬ ਬਣਾਇਆ ਮੱਝਾਂ ਆਪਣੀਆਂ ਦਾ।
ਆ ਪਾਣੀ ਵਾਲਾ ਅੰਦਰ ਬਣਿਆ ਆਪਣਾ ਚਬੱਚਾ ਬਣਾਇਆ ਅੰਦਰ।
ਅੱਛਾ, ਠੀਕ ਹੈ, ਚਲੋ ਆ ਜਾਓ।
ਹਾਂਜੀ।
ਚਲੋ।
ਹਾਂਜੀ। ਇਹ ਬਾਬਾ ਜੀ ਹੁਣ ਆਏ ਯਾਰ, ਇੱਥੇ ਲਾਇਆ ਲੱਖ 2 ਲੱਖ ਰੁਪਈਆ ਝੌਂਪੜੀ ਤੇ ਤਬੇਲਾ ਬਣਾਇਆ ਵਾ।
ਤੇ ਹੁਣ ਬਾਬਾ ਜੀ ਨੇ ਜਾਣਾ ਹੀ ਨਹੀਂ ਹੁਣ ਤੇ ਫਿਰ ਤੁਹਾਨੂੰ।
ਨਹੀਂ ਹੁਣ, ਨਹੀਂ ਹੁਣ ਜਾਣਾ ਨਹੀਂ, ਹੁਣ ਇੱਥੇ ਹੀ ਆ ਨਾ।
ਹਾਂਜੀ, ਬਸ ਹੁਣ ਇੱਥੇ ਹੀ ਰਹਿਣਾ ਹੈ।
ਮਹਾਰਾਜ ਨੇ ਸਭ ਕੁਝ ਦਿੱਤਾ ਇੱਥੇ।
ਬਿਲਕੁਲ ਜੀ।
ਗੱਡੀ ਵੀ ਮਹਾਰਾਜ ਨੇ ਜਿਹੜੀ ਉੱਥੇ ਵੇਚ ਕੇ ਆਏ, ਉਹ ਇੱਥੇ ਆ ਕੇ ਦੇ ਦਿੱਤੀ ਉਹਨੇ, ਬਾਪੂ ਰਧਾਨ ਸਿੰਘ ਨੇ।
ਤੇ ਉੱਥੇ ਫਿਰ ਕੀ ਕੰਮ ਕਰਦੇ ਸੀ ਜੀ?
ਉੱਥੇ ਆਪਣੀ ਟਰਾਂਸਪੋਰਟ ਹੀ ਵੀਰ ਜੀ।
ਟਰਾਂਸਪੋਰਟ ਜੀ।
ਹਾਂਜੀ।
ਹੁਣ ਹੈ ਕਿ ਨਹੀਂ ਜੀ ਉੱਥੇ?
ਨਹੀਂ, ਹੁਣ ਥੋੜਾ ਬਹੁਤਾ ਕੰਮ ਹੀ, ਜ਼ਿਆਦਾ ਨਹੀਂ ਹੈਗਾ ਜੀ।
ਅੱਛਾ, ਜ਼ਿਆਦਾ ਨਹੀਂ ਹੈ, ਠੀਕ ਹੈ।
ਹਾਂਜੀ। ਮੈਂ ਢਿੱਲਾ ਜਿਹਾ ਹੋਇਆ ਕਰਕੇ ਯਾਰ ਨਾ, ਬਿਮਾਰ ਜਿਹੇ ਹੋਣ ਕਰਕੇ ਨਾ, ਫਿਰ ਮਨ ਇੱਥੇ ਹੀ ਫਿਰ ਬਣਾ ਲਿਆ।
ਹਾਂਜੀ ਹਾਂਜੀ, ਠੀਕ ਹੈ।
ਬੂਟਾ ਬਦਾਮਾਂ ਦਾ ਜੀ।
ਅੱਛਾ, ਬਦਾਮਾਂ ਦਾ ਹੈ ਜੀ।
ਪਿਛਲੇ ਸਾਲ ਇਹਨੂੰ ਪੰਜ ਕੁ ਬਦਾਮ ਲੱਗੇ ਹੈ।
ਅਜੇ
ਇਹ ਗੁਰਜੰਟੀ ਖਾ ਕੇ ਨਾ ਫਿਰਦਾ।
ਹਾਂਜੀ।
ਨਹੀਂ, ਅਜੇ ਖਾਦੇ ਨਹੀਂ, ਖਾਵਾਂਗੇ।
ਤੇ ਸਾਰਾ ਸਿਆਂ ਦਾ ਵੀ, ਲੀਚੀਆਂ ਦਾ ਵੀ, ਅੰਬਾਂ ਦਾ ਵੀ, ਪਪੀਤੇ ਵੀ।
ਹਾਂਜੀ ਹਾਂਜੀ। ਇਹ ਸਾਰੇ ਲੱਗੇ ਆ ਨਾ ਜੀ ਇੱਥੇ। ਠੀਕ ਆ।
ਉਹ ਬੂਟਾ ਵੀਰ ਜੀ ਆਵਾਕਾਟੂ ਦਾ ਜੀ ਜਿਹੜਾ, ਆਵਾਕਾਟੂ ਜਿਹੜਾ ਬਹੁਤ ਆ ਫਲ।
ਕਿਹੜਾ ਜੀ? ਉਹ ਸਾਹਮਣੇ ਲੱਗਾ ਹੈ, ਮਤਲਬ ਬੂਟੇ ਉਹ ਕਿਹੜੀ ਤਰ੍ਹਾਂ ਲਾਏ ਗਏ ਹੈ ਨਾ।
ਹਾਂਜੀ, ਸਾਹਮਣੇ ਲੱਗਾ ਜਿਹੜਾ। ਹਾਂਜੀ, ਸਾਰੇ ਬੂਟੇ ਲਾਏ ਆ।
ਠੀਕ ਹੈ, ਠੀਕ ਹੈ।
ਇਹ ਲੀਚੀ ਦਾ, ਇਹ ਅੰਬ ਦਾ, ਇਹ ਚੀਕੂ ਦਾ, ਨਾਖਾਂ ਦਾ।
ਹੂੰ, ਫਿਰ ਅਕਸਰ ਲੱਗੂਗਾ ਫਲ ਜੀ ਇਹਨਾਂ ਨੂੰ।
ਹਾਂਜੀ, ਫਲ ਲੱਗੂਗਾ, ਮਿਹਨਤ
ਹਾਂਜੀ, ਲੱਗੇ
ਆ ਵੀ ਜਮਾਨੇ ਨੇ ਪੰਜ ਛੇ ਹਨਾ।
ਕਰਨ ਦੇ।
ਬਦਾਮ, ਪੰਜ ਛੇ ਬਦਾਮ ਲੱਗੇ ਜੀ।
ਹਾਂਜੀ, ਪਿਛਲੀ ਵਾਰ ਪੰਜ ਛੇ ਬਦਾਮ ਲੱਗੇ।
ਹਾਂ, ਹੂੰ ਹੂੰ, ਬਿਲਕੁਲ।
ਹਾਂਜੀ।
ਲੈ ਜਾਓ ਅੱਗੇ, ਲੈ ਜਾਓ ਮਾਲੀ ਜੀ।
ਘੁੰਮੋ।
ਸੰਗਤ ਵਾਹਵਾ ਆਈ ਖੜੀ ਆ।
ਹਾਂਜੀ।
ਸੰਗਤ ਫਿਰ ਸ਼ੌਂਕਿਆ ਤੌਰ ਤੇ।
ਚਲ ਇੱਥੇ ਖੜਾ।
ਚਲੋ ਕੋਈ ਨੀ, ਖੜਾ ਰਹਿਣ, ਕੋਈ ਨੀ, ਖੜਾ ਇੱਥੇ ਖੜਾ ਰਹਿਣ, ਕੋਈ ਨੀ, ਇਹ ਵੀ ਰਹਿਣ। ਆ ਜਾਓ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮਹਾਰਾਜ। ਠੀਕ ਠਾਕ ਸਾਰੇ ਜਾਣੇ? ਯਾਰ ਬੜੇ ਢਿੱਲੇ ਜਿਹੇ ਬੋਲਦੇ, ਕੀ ਗੱਲ?
ਇਹ ਬਾਬਾ ਜੀ ਫਿਰ ਹਾਂ ਉੱਚੀ ਬੋਲੋ ਬਾਬਾ ਜੀ।
ਉੱਚੀ ਬੋਲੋ ਥੋੜਾ ਯਾਰ।
ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਣੀ ਤੇ ਗੱਲ ਕਰੀ ਤੇ ਬਾਬਾ ਜੀ ਫਿਰ ਇਹ ਕਿੱਥੋਂ ਲੈ ਕੇ ਆਂਦੇ ਬਣਾਉਣ ਵਾਲੇ?
ਹਾਂਜੀ। ਇਹ ਬਾਬਾ ਜੀ ਫਿਰੋਜ਼ਪੁਰ ਦੇ ਹੀ ਬਾਹਰੋਂ ਜੀ।
ਅੱਛਾ, ਸਾਡੇ ਜ਼ਿਲ੍ਹੇ ਤੋਂ ਆਏ ਫਿਰ ਤਾਂ।
ਸਾਡੇ ਜ਼ਿਲ੍ਹੇ ਤੋਂ ਆਏ।
ਖਾਸ ਫਿਰੋਜ਼ਪੁਰ ਦੇ?
ਨਹੀਂ, ਲਾਗੇ ਪਿੰਡ ਹੀ ਹੈ, ਰਾਜ ਸਿੰਘ ਹੀ।
ਮੈਨੂੰ ਲੱਗ ਗਿਆ ਪਰ ਉਹ ਉੱਥੋਂ ਸਾਰੇ ਦੇ ਹੋਣੇ ਆ।
ਹਾਂਜੀ, ਸਾਦਿਕ ਦੇ ਸਿੰਘ।
ਆ ਉੱਥੇ ਹੀ ਬਣਾਉਂਦੇ ਬਾਹਲੀਆਂ ਇਹ।
ਹਾਂਜੀ।
ਤੇ ਕਿੰਨੇ ਲੈ ਗਏ ਜੀ ਫਿਰ ਇਹਦੇ?
ਇਹਦੇ ਰੁਪਈਆ 35,000 ਲੈ ਗਏ ਜੀ ਬਾਕੀ।
ਇਹ ਇਕੱਲੇ ਹੱਟ ਦਾ ਹੀ।
ਹਾਂਜੀ, ਕੱਲੇ ਕੱਲੇ ਹੱਟ ਦਾ ਜੀ। ਬਾਕੀ ਜਿਹੜਾ ਹੈ ਪ੍ਰੋਗਰਾਮ ਵੱਖਰਾ ਹੀ ਵੱਖਰਾ ਹੀ ਹੈ।
ਹੂੰ ਹੂੰ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂਜੀ। ਫਿਰ ਜੋ ਜੋ ਜਿੱਦਾਂ ਸਕੀਮ ਬਣਦੀ ਰਹੀ ਗਾਂਹ ਦੀ ਗਾਂਹ, ਵੀ ਆਹ ਵੀ ਕਰ ਲਓ, ਉਹ ਵੀ ਕਰ ਲਓ, ਇੱਦਾਂ ਕਰਦੇ ਆ।
ਹਾਂਜੀ ਹਾਂਜੀ। ਆ ਸ਼ੌਂਕ ਨਹੀਂ ਕੋਈ ਛੱਡਣਾ।
ਹਾਂਜੀ।
ਠੀਕ। ਤੇ ਘੋੜੇ ਕਿੰਨੇ ਜੀ ਫਿਰ?
ਆਹ ਵੇਖ ਲਓ ਜੀ, ਤੁਹਾਡੇ ਸਾਹਮਣੇ ਹੀ ਆ, ਕੋਈ ਬਾਪੂ ਹਰਨਾਮ ਸਿੰਘ ਦੇ, ਕੋਈ ਆਪਣੇ, ਸਾਰੇ ਇਕੱਠੇ ਹੀ ਆ ਜੀ।
ਠੀਕ ਹੈ, ਆਜੋ ਉਧਰ ਉਧਰ ਸਾਡੇ ਕੋਲ ਬੁਲਾ ਲਓ।
ਇਹ 2 ਸਾਲ ਦਾ ਹੋ ਗਿਆ ਜੀ।
ਅੱਛਾ, 2 ਸਾਲ ਦਾ ਹੋ ਗਿਆ।
ਹਾਂਜੀ।
ਇਹ ਕਿੱਥੋਂ ਲੈ ਕੇ ਆਂਦੇ ਬਾਬਾ ਜੀ ਫਿਰ?
ਇਹ ਜੀ ਆਪਣਾ ਪ੍ਰੇਮ ਹੈ ਬਾਬਾ ਹਜ਼ੂਰ ਸਾਹਿਬ ਵਾਲੀਆਂ ਨਾਲ, ਤੇ ਉਹਨਾਂ ਨੇ ਬੱਚਾ ਆਇਆ ਤੇ ਉਹਨਾਂ ਨੇ ਦਿੱਤਾ ਹੈ ਪਿਆਰ ਨਾਲ, ਇਹਨੇ ਸਾਂਭੋ ਇਹਨੂੰ।
ਠੀਕ ਹੈ। ਇਹਦਾ ਕੱਦ ਬਹੁਤ ਹੋ ਜਾਂਦਾ ਹੋਣਾ ਜੀ।
ਹਾਂਜੀ।
ਖੋਲੋ ਬਾਬਾ ਜੀ। ਪੈਂਦਾ ਨਹੀਂ ਬਾਬਾ ਕਿ ਨਹੀਂ?
ਨਹੀਂ ਨਹੀਂ, ਵੇਲਾ ਹੋ ਗਿਆ।
ਇਹ ਗੱਦੀ ਵਿੱਚ ਆ ਗਿਆ ਨਾ ਤੇ ਮਾਸਟਰ ਨਾ ਜੀ
ਹਾਂਜੀ। ਇੱਦਾਂ ਨਾਲ ਹੋਈਏ ਫਿਰ ਘੱਟ, ਇੱਦਾਂ ਨਾਲ ਫੜੀਏ ਫਿਰ ਘੱਟ ਪੈਂਦਾ।
ਪਹਿਲਾਂ। ਹਾਂਜੀ। ਅੱਛਾ।
ਉੱਦਾਂ ਖੰਘਣ ਨਹੀਂ ਦਿੰਦਾ ਕਿਸੇ ਨੂੰ ਉੱਦਾਂ।
ਹਾਂ, ਉਹ ਤਾਂ ਫਿਰ ਬਾਬਾ ਜੀ ਨਸਲ ਹੀ ਫਿਰ ਤੁਹਾਨੂੰ ਪਤਾ ਇਹੋ ਜਿਹੀ ਹੈ।
ਹਾਂ, ਡਰ ਬਹੁਤ ਇਹਦਾ ਜ਼ਿਆਦਾ ਇਹਦਾ।
ਹੂੰ। ਕੀ ਨਾਮ ਕੀ ਰੱਖਿਆ ਜੀ ਇਹਦਾ?
ਨਾ ਇਹਦਾ ਜੀ ਕਾਲੂ ਪਿੱਛੋਂ ਰੱਖਿਆ, ਅਸੀਂ ਵੀ ਕਾਲੂ ਆਨੇ।
ਠੀਕ ਹੈ।
ਇੱਕ ਇਹਦੀ ਦੂਜੀ ਇਹ ਜੇ ਵੀ ਇਹਨੇ ਟੱਟੀ ਪਿਸ਼ਾਬ ਘਰ ਨਹੀਂ ਕਰਨਾ ਇਹਨੇ।
ਅੱਛਾ।
ਬਾਹਰ ਖੜਿਆ ਖੋਲ ਕੇ ਉਦੋਂ ਹੀ ਕਰਨਾ, ਨਹੀਂ ਤੇ ਬਹੁਤੀ ਕਦੇ ਇਹਦੀ ਬਵਾਸ ਹੋ ਗਈ ਆ ਫਿਰ ਕਰਨਾ, ਨਹੀਂ ਤੇ ਇਹਨੇ ਨਹੀਂ ਕਰਨਾ ਇਹਨੇ।
ਹੂੰ। ਨਹੀਂ ਕਰਨਾ, ਠੀਕ ਆ।
ਖੋਲ ਕੇ ਖੜਾਂਗੇ ਤਾਂ ਬਾਹਰ ਹੀ ਕਰਨਾ ਇਹਨੇ।
ਠੀਕ ਆ।
ਦੁੱਧ ਪਾਈਦਾ ਸਵੇਰੇ ਸ਼ਾਮੀ, ਇੱਕ ਅੱਧੀ ਰੋਟੀ ਪਾਈਦੀ, ਜ਼ਿਆਦਾ ਖੁਰਾਕ ਨਹੀਂ ਪਾਈਦੀ।
ਬਸ ਕਰ ਦੁੱਧ ਦੁੱਧ ਲੱਸੀ।
ਹਾਂਜੀ, ਦੁੱਧ ਲੱਸੀ ਇੱਕ ਰੋਟੀ ਆ ਜਾਂ ਦੋ ਵੱਧ ਤੋਂ ਵੱਧ।
ਠੀਕ ਹੈ, ਠੀਕ। ਬੰਦ। ਤੇ ਬਾਬਾ ਜੀ ਫਿਰ ਟੋਟਲ ਘੋੜੇ ਕਿੰਨੇ ਕੁ ਹੈਗੇ? ਉਧਰ ਵੀ ਹੈਗੇ ਕਿ ਨਹੀਂ?
ਟੋਟਲ ਘੋੜੇ ਆਪਣੇ ਰਲ ਮਿਲ ਕੇ ਬਾਬਾ ਜੀ 10-12 ਹੈਗੇ ਆ।
10 12 ਹੈਗੇ।
ਹਾਂਜੀ, ਆਪਣਾ ਨਾ ਬਾਬਾ ਹੁਣੇ ਲਈਆਂ ਆਪਾਂ ਦੋਵੇਂ ਚੀਜ਼ਾਂ ਜਿਹੜੀਆਂ ਨਾ, ਥੋੜਾ ਚਿਰ 2 ਕੁ ਮਹੀਨੇ ਹੋਏ ਆ ਤੇ ਉੱਥੇ ਬਾਬਾ ਜੀ ਕੋਲ ਹੀ ਬੱਝੇ ਰਹਿੰਦੇ ਆ।
ਅੱਛਾ। ਠੀਕ ਆ।
ਤੇ ਮੇਰਾ ਸ਼ੌਂਕ ਵੀ ਵੀਡੀਓ ਪਾਉਣ ਦਾ, ਬਣਾਉਣ ਦਾ ਸ਼ੌਂਕ ਵੀ, ਆਪੋ ਆਪਣੇ ਸ਼ੌਂਕ ਹੁੰਦੇ ਆ।
ਹਾਂਜੀ ਹਾਂਜੀ। ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹੁਣ ਆਹ ਕੁੱਤੇ ਦੇ, ਬਗਤਾਂ ਦੇ, ਬੱਕਰੀ ਦਾ ਜਾਂ ਹੀਰਾ ਲਿਆ ਉੱਥੋਂ, ਬਗਤਾਂ ਵੀ ਲਿਆ, ਬੱਕਰੀ ਵੀ ਲਿਆ ਕਰੀ। ਵਿਖਾਈ ਨਹੀਂ, ਇੱਥੇ ਲਿਆ ਨਾ, ਬਗਤਾਂ ਵੀ ਲਿਆ ਇੱਥੇ ਹੈਗੇ ਇੱਥੇ।
ਇਹ ਬਾਬਾ ਜੀ ਖਰੀਦੀ ਫਿਰ ਇਹ?
ਹਾਂਜੀ ਹਾਂਜੀ, ਇਹ ਖਰੀਦੀ ਹੈ।
ਇਹ ਖਰੀਦੀ ਫਿਰ ਆਪਣੀ?
ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਟਾਈਮ ਇਹਨੇ ਇੱਕ ਹੋ ਗਈ ਆ, ਬੱਚੇ ਹੋਇਆ ਇਕੱਲਾ ਹੀ ਆ।
ਅੱਛਾ, ਵਛੇਰੀ ਆ ਗਈ ਜੀ?
ਇਹ ਵਛੇਰਾ ਹੈ।
ਠੀਕ ਹੈ।
ਇਹ ਹੋਣਾ 6-7 ਮਹੀਨਾ ਹੋਊਗਾ ਬਾਈ।
ਇੰਨੇ ਕੁ ਦਾ ਹੀ।
ਤੇ ਗਾਂ 5-6 ਮਹੀਨੇ ਦੀ ਗਾਂ ਗੱਭਣ ਸੂਣ ਵਾਲੀ ਆ।
ਅੱਛਾ, ਫਿਰ ਸਵਾਰੀ ਤੁਸੀਂ ਕਰਦੇ?
ਹਾਂਜੀ। ਸਵਾਰੀ ਕਦੇ ਕਦੇ ਕਰੀਦੀ, ਬਹੁਤ ਘੱਟ ਕਰੀਦੀ। ਹਾਂਜੀ, ਉੱਦਾਂ ਅੱਗੇ ਨਹੀਂ ਕਰਾਉਂਦੀ ਉਹਨਾਂ ਜਿੰਨਾਂ ਕੋਲ ਲਈ ਆ ਨਾ।
ਹਾਂਜੀ।
ਇਹ ਤਾਂ ਹੱਥ ਨਹੀਂ ਲਾਉਣ ਦਿੰਦੀ। ਫਿਰ ਜਦੋਂ ਇਹ ਲਿਆਂਦੀ ਉਦੋਂ ਬਾਅਦ ਫਿਰ ਇਹਨੂੰ ਖੋਲ੍ਹਿਆ ਖਾਲਿਆ, ਛੱਡਿਆ ਛੁੱਡਿਆ, ਇਹ ਹੁਣ ਪਿਆਰ ਕਰਨ ਲੱਗੀ ਨਹੀਂ ਤੇ ਉਹਨਾਂ ਇਕੱਲੇ ਨਾ ਬੰਨ੍ਹ ਛੱਡੀ ਉਹਨੂੰ।
ਥੋੜਾ ਥੋੜਾ ਡਰਦੀ ਸੀ ਨਾ ਜੀ।
ਡਰਦੀ ਸੀ ਉਹਨੇ, ਨਹੀਂ ਡਰਦੀ ਭੋਰਾ ਵੀ।
ਇਹ ਸਾਰੇ ਫਿਰ ਉੱਥੇ ਗੁਰਦੁਆਰਾ ਸਾਹਿਬ ਹੁੰਦੇ ਸਰਪੰਚ ਸਾਰੇ ਜਲੰਧਰ?
ਹਾਂਜੀ, ਉੱਥੇ ਹੁੰਦੇ, ਇਕੱਠੇ ਹੁੰਦੇ ਆ। ਅਸੀਂ ਕੋਈ ਨਿੰਦ ਵਿਚਾਰ ਨਹੀਂ ਹੈਗੀ, ਬਾਪੂ ਹਰਨਾਮ ਸਿੰਘ ਦਾ ਮਾਲ ਸਾਰਾ ਬਾਬਾ ਜੀ ਦਾ ਹੀ।
ਹਾਂਜੀ ਹਾਂਜੀ। ਇਹ ਫਿਰ ਇਹ ਕਿਹੜੇ ਮਾਲੀ ਦਾ?
ਇਹ ਬਾਬਾ ਕਿਹੜਾ ਬਾਬਾ ਰਾਣਾ ਜੀ ਇਹ?
ਹਾਂਜੀ, ਸਾਹਮਣੇ ਪਿੰਡ ਵਾਲਾ ਬਾਬਾ ਰਾਮ।
ਸਾਹਮਣਾ ਪਿੰਡ, ਸਾਹਮਣਾ ਪਿੰਡ ਉਹਦਾ ਰਾਣਾ ਬਾਬੇ ਦਾ ਨਾਂ, ਉਹਨਾਂ ਦਾ ਇਹ ਘੋੜਾ ਤੇ ਉਹਨਾਂ ਦਾ ਗਾਂ ਹੈ।
ਅੱਛਾ, ਸਾਹਮਣਾ ਪਿੰਡ। ਠੀਕ ਆ।
ਬੱਚਾ
ਅੱਛਾ ਬਾਜੀ।
ਆਹ ਬਾਬਾ ਕਿਹੜੇ ਸਰਲੀ ਵਾਲੇ
ਇਹ ਜੀ ਆਹ ਸਰਲੀ ਵਾਲਾ ਜਿਹੜਾ ਬਾਦਸ਼ਾਹ ਘੋੜਾ ਹੈ ਨਾ ਜੀ,
ਹਾਂਜੀ ਹਾਂਜੀ।
ਬਾਦਸ਼ਾਹ ਘੋੜਾ ਨਹੀਂ ਸਰਲੀ ਵਾਲਾ, ਇਹ
ਉਹਦੀ ਧੀ ਹੈ ਇਹ।
ਠੀਕ ਆ।
ਉਹਦੀ ਧੀ ਆ।
ਖੋਲੋ ਮਾੜਾ ਜੀ। ਕਿੰਨੇ ਹਾਈਟ ਹੋਊ ਬਾਬਾ ਜੀ ਫਿਰ ਇਹਦੀ? ਕਿਉਂ ਜੀ, ਹਾਈਟ ਕਿੰਨੀ ਹੋਊਗੀ ਇਹਦੀ?
ਇਹਦੀ ਹੈਡ ਹੈਡ ਇਹਦੀ ਵਾਹਿਗੁਰੂ ਕਿੰਨੀ ਕੁ ਹੋਊ ਇਹਦੀ? ਹੋਊਗੀ
60 ਬਾਹਰ ਹੀ ਹੋਣਾ ਜੀ। ਇਹਦਾ ਨਾਂ ਰੱਖਿਆ ਬਾਬਾ ਜੀ?
ਤੁਰੋ। ਇਹਦਾ ਨਾਂ ਬਾਬਾ ਇਹਨੂੰ ਰਾਣੀ ਕਹਿੰਦੇ ਅਸੀਂ ਇਹਨੂੰ।
ਠੀਕ ਹੈ। ਤੇ ਉਹਦਾ
ਹਾਂਜੀ, ਉਹਦਾ ਨਾਂ ਨਾਗ,
ਉਹਦਾ ਨਾਗ, ਨਾਗ ਜੀ,
ਨਾ ਨਾ
ਨਾਗ, ਕਾਲਾ ਨਾਗ।
ਕਾਲਾ ਨਾਗ, ਕਾਲਾ ਨਾਗ। ਹਾਂ
ਚਲੋ ਆ ਜਾਓ।
ਹਾਂਜੀ, ਟੋਫੀ ਦੇਣੀ ਬੇਟਾ।
ਬਹਿ ਜਾਓ ਬਾਬਾ ਜੀ।
ਇਹ ਬਾਬਾ ਜੀ ਸਾਡੇ ਪਿੰਡ ਦਾ ਮੇਲਾ ਸੀ।
ਹਾਂਜੀ
ਸਾਡੇ ਪਿੰਡ ਦਾ ਬਾਬੇ ਹਰਨਾਮ ਸਿੰਘ ਦਾ ਮੇਲਾ ਹੁੰਦਾ ਸਾਲ ਬਾਅਦ ਦੀਵਾਲੀ ਤੇ।
ਹਾਂਜੀ ਹਾਂਜੀ।
ਉੱਥੇ ਉਹ ਬਣਾਉਣ ਆਏ ਤੇ ਉੱਥੇ ਉਹਨਾਂ ਗੱਲ ਕੀਤੀ ਤੇ ਮੁੜ ਕੇ ਮੇਰੇ ਮਨ ਦਾ ਸ਼ੌਂਕ ਸੀ ਵੀ ਚਲੋ ਇਹ ਵੀ ਗਰਮੀਆਂ 'ਚ ਆਨੰਦ ਲਵਾਂਗੇ।
ਨਾ ਨਾ, ਬਹੁਤ ਵਧੀਆ ਚੀਜ਼ ਹੈ ਜੀ ਇਹ ਤਾਂ, ਬਹੁਤ ਵਧੀਆ।
ਹਾਂਜੀ, ਫਿਰ ਪੇਂਟ ਪੂੰਟ ਵੀ ਇਹਨੂੰ ਨਾ ਸਾਰਾ।
ਇਹ ਬੰਦੇ ਬਾਬਾ ਜੀ ਉਧਰ ਸਾਰੇ ਸਾਈਡ ਹੈ, ਉਧਰ ਹੀ ਇਹ ਆ, ਬਹੁਤ ਕਾਰੀਗਰ ਪਏ ਆ ਸਿਰੇ ਸਿਰੇ ਲਾਈ।
ਹਾਂਜੀ ਹਾਂਜੀ, ਫਿਰ ਪੈਪ ਪੂਪ ਸਾਰੇ ਬੁਰਜੀਆਂ ਬਰਜੀਆਂ ਕਰਾ ਕੇ ਫਿਰ ਪੂਰਾ
ਠੀਕ ਹੈ। ਸ਼ੌਂਕ ਦੇ ਉੱਪਰ ਕੋਈ ਚੀਜ਼ ਨਹੀਂ ਜੀ।
ਸ਼ੌਂਕ ਦੇ ਉੱਪਰ ਕੋਈ ਚੀਜ਼ ਨਹੀਂ ਹੈਗੀ।
ਬਿਲਕੁਲ ਜੀ।
ਹਾਂਜੀ, ਇਹ ਮਾਲੀ ਨੂੰ ਮੈਂ ਆਪ ਤੀਜੇ ਦਿਨ ਤੇਲ ਦਿੰਦਾ ਰਹਾ, ਤੀਜੇ ਦਿਨ ਤੇਲ ਇਹਨੂੰ ਦਿੰਦਾ ਰਹਾ ਮਾਲੀ ਨੂੰ।
ਹਾਂਜੀ। ਅੱਛਾ, ਮਾਲੀ ਨੇ ਜੀ। ਇਹ ਮਾਲੀ ਦੱਸੀ ਜਾਂਦਾ ਬਾਬਾ ਜੀ ਪੂਰਾ ਬੜਾ ਸਮਝਿਆ।
ਹਾਂਜੀ, ਆਹ ਵੀ ਸ਼ੌਂਕ ਨਾਲ ਲਿਆਂਦੀਆਂ ਨੇ।
ਇਹ ਕਿੱਥੋਂ ਲੈ ਕੇ ਆਏ ਜੀ ਫਿਰ?
ਇਹ ਬਾਬਾ ਜੀ ਨੇ ਦਿੱਤੀਆਂ, ਮੁੜ ਕੇ ਬੱਚੇ ਬੜੀ ਵਾਰੀ ਹੋਏ, ਬੱਚੇ ਗਾਂਹ ਵੰਡ ਦਿੰਦੇ ਆ।
ਹਾਂ ਹਾਂ।
ਬੱਚਿਆਂ ਦਾ ਅਸੀਂ ਕਦੀ ਕੋਈ ਪੈਸਾ ਨਹੀਂ ਲਿਆ। ਜੇ ਕੋਈ ਮੰਗਦਾ ਭੈਣ ਭਰਾ ਇੱਦਾਂ ਦੇ ਦਈਦੀ।
ਹਾਂਜੀ ਹਾਂਜੀ। ਠੀਕ ਹੈ।
ਮੈਂ ਲਿਆਉਂਦੇ ਆ ਜੀ ਬਾਬਾ, ਮੋਰ ਸੀਦਾ, ਮੋਰਾਂ ਸੀਦਾ ਆਪਾਂ ਲਿਆਉਣਾ ਇੱਥੇ, ਮੋਰ ਵੀ ਰੱਖਣੇ ਆ ਜੀ।
ਹਾਂਜੀ, ਮੋਰ ਬਾਬਾ ਜੀ ਮੈਂ ਮਿਲਦਾ ਜਾਣਗੇ, ਪਰ ਮੋਰ ਨਾ ਇੱਧਰ ਜਾ ਰਹੇ ਆ, ਇੱਧਰ ਧਿਆਨਪੁਰ ਸਾਈਡ, ਗੁਰਦਾਸਪੁਰ ਸਾਈਡ, ਉਧਰ ਇਹ ਭਾਦੋ ਵਿੱਚ ਹੀ ਮੇਰੇ ਹਿਸਾਬ ਨਾਲ ਆਂਡੇ ਕੱਢਦੀਆਂ।
ਹਾਂ, ਹਾਂਜੀ ਹਾਂਜੀ।
ਅਸੀਂ ਆਂਡੇ ਲੱਭਦੇ ਰਹੇ, ਸਾਨੂੰ ਆਂਡੇ ਲੱਭੇ ਨਹੀਂ ਕਦੇ।
ਨਹੀਂ, ਆਂਡੇ ਭਾਦੋ 'ਚ ਮਿਲਣੇ ਜੀ।
ਭਾਦੋ 'ਚ ਮਿਲਣੇ।
ਹਾਂ, ਭਾਦੋ ਜੀ।
ਚਲੋ ਹੁਣ ਆਪਣਾ ਕਨੈਕਟ ਹੋ ਗਿਆ ਹੁਣ ਗਾਂਹ।
ਹਾਂ, ਕੋਈ ਗੱਲ ਨਹੀਂ, ਬਾਕੀ ਕੋਈ ਰਸਤਾ ਜਾਂਦੇ ਨੇ ਕਿਤੇ ਉੱਧਰ ਕਿਤੇ ਚੱਕਰ।
ਹਾਂਜੀ ਹਾਂਜੀ,
ਬਾਕੀ ਇੱਧਰ ਧਿਆਨਪੁਰ ਸਾਈਡ ਤਾਂ ਬਹੁਤ ਆ, ਗੁਰਦਾਸਪੁਰ ਸਾਈਡ, ਅਲੀ ਸਾਈਡ, ਬਟਾਲਾ ਸਾਈਡ, ਉੱਧਰ ਕੋਈ ਨਹਿਰਾਂ ਉੱਧਰ ਬਹੁਤ ਆ ਜੀ।
ਠੀਕ ਹੈ ਜੀ। ਹਾਂਜੀ,
ਇੱਧਰ ਬਾਬਾ ਜੀ ਦੇ ਪਿੰਡਾਂ ਵੱਲ ਨਾ, ਲਾਲ ਕਲਾਂ ਲੁਧਿਆਣੇ ਲਾਗੇ, ਮਾਛੀਵਾੜੇ ਲਾਗੇ, ਇਸ ਨਹਿਰ ਤੇ ਬਹੁਤ।
ਹਾਂਜੀ ਹਾਂਜੀ, ਠੀਕ ਆ।
ਉਹ ਬੱਕਰੀ ਵੀ ਲੈਣੀ ਓਏ, ਬੱਕਰੀ
ਪੂਰੇ ਨੂੰ ਹੈ ਇੱਕ ਆਪਾਂ ਨੂੰ
ਬੱਕਰੀ ਖੋਲ ਲੈਣੀ ਇੱਥੇ ਬਾਹਰ।
ਇਹਦਾ ਹਜੇ ਬਾਬਾ ਜੀ ਇੱਥੇ ਦੁਕਾਨ ਤੋਂ ਲਾਉਣ ਵਧੀਆ ਹੈ।
ਨਾ ਮਹਾਰਾਜ ਦਾ ਹੈਂ।
ਆ ਵੇਖ ਲਓ ਪਿਆ ਜੁਗਾੜ ਸਾਡਾ ਵੀ।
ਨਹੀਂ ਜੀ, ਇਹ ਫਾਇਦਾ ਹੈ ਵਰਤ ਵੇਲੇ ਇੱਕ ਦੀ ਦਾ ਚੱਲਣੇ ਆ।
ਆਹ ਦਿਖਾਓ। ਹਾਂਜੀ, ਹਾਂ ਬਸ ਚਲੋ,
ਫਿਰ ਇਹਨਾਂ ਨਾਲ ਘੋੜਿਆਂ ਘਾੜਿਆਂ ਨੂੰ ਦੱਬੀ ਜਾਈਦਾ, ਫੜਕਣਾ ਪਾਈ।
ਇਹ ਵੀ ਜ਼ਰੂਰੀ ਹੈ ਜੀ।
ਬਾਬਾ ਜੀ, ਮੇਨ ਚੀਜ਼ ਆ ਇਹ ਜਿਹੜੀ ਹੈ ਨਾ, ਜਿਹੜੀ ਦੇ ਰਿਹਾ ਨਾ, ਇਹ ਮਹਾਰਾਜ ਦੀ ਬਹੁਤ ਤਗੜੀ ਚੀਜ਼ ਹੈ।
ਹਾਂਜੀ, ਆ ਜਾਓ ਉੱਧਰ, ਆ ਜਾਓ ਉੱਧਰ, ਆ ਜਾਓ ਅੰਦਰ ਆ ਜਾਓ।
ਇਹ ਸ਼ਹੀਦਾਂ ਦੀਆਂ ਚੀਜ਼ਾਂ, ਇਹਨੇ ਕੋਈ ਨਾ ਕੋਈ ਗੱਲ ਦੱਸਣੀ ਆਪਾਂ ਨੂੰ।
ਰਹਿਣ ਦਿਓ, ਰਹਿਣ ਦਿਓ। ਹਾਂਜੀ,
ਇਹ ਐਸੀ ਕੁਦਰਤ ਆ ਮਹਾਰਾਜ ਦੀ, ਸ਼ਹੀਦਾਂ ਸਿੰਘਾਂ ਦੀ, ਸ਼ਹੀਦਾਂ ਸਿੰਘਾਂ ਦੀ, ਤੇ ਇਹ ਲਾਉਣੀ ਪੈਂਦੀ ਮਹਾਰਾਜ ਦਾ ਅੰਮ੍ਰਿਤ ਵੇਲੇ ਜਿਹੜਾ ਰਗੜਾ ਮਹਾਰਾਜ ਦਾ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਂ ਦਾ ਅੰਮ੍ਰਿਤ ਵੇਲੇ ਗੁਰੂ ਗ੍ਰੰਥ ਸਾਹਿਬ ਦੇ ਲੱਗਣਾ ਹੀ ਲੱਗਣਾ।
ਆ ਜਾਓ ਉੱਧਰ, ਆ ਜਾਓ ਇੱਧਰ ਆ ਜਾਓ। ਠੀਕ ਆ। ਹਾਂ,
ਸਵੇਰੇ ਜੀ ਇੱਕ ਗਲਾਸ ਦੇ ਨਾਲ ਅਸੀਂ ਦੋਵੇਂ ਜਾਣੇ ਜੀ, ਇੱਕ ਦਿਹਾੜੀ ਦੇ ਨਾਲ ਦੋ ਗਲਾਸ ਛਕਦੇ ਅਸੀਂ ਦਿਹਾੜੀ ਦੇ ਦੋਵੇਂ ਜੀ।
ਪੀਣੇ ਪੀਣੇ। ਅੱਛਾ।
ਤੇ ਮਹਾਰਾਜ ਦੀ ਸੱਚੇ ਪਾਤਸ਼ਾਹ ਦਾ ਦੇਣ ਨਹੀਂ ਦੇ ਸਕਦੇ ਵੀ ਇੰਨੀ ਸਾਡੀ ਆਂਦੇ ਮਹਾਰਾਜ ਸਾਡੇ ਤੋਂ ਕੈਸਾ ਕਰਮ ਚੰਗਾ ਹੋ ਗਿਆ ਜਿਹੜਾ ਤੂੰ ਇੰਨੀ ਸਾਨੂੰ ਰਾਜ ਭਾਗ ਦਿੱਤੇ ਆ, ਚੀਜ਼ਾਂ ਚੜ੍ਹਨ ਨੂੰ ਉੱਡਣ ਵਾਸਤੇ ਵੀ ਮੈਂ ਉੱਡਿਆ ਜੇ ਤੁਸੀਂ ਇਹ ਉੱਡ ਕੇ ਆ ਜਾਓ ਇੱਧਰ, ਇਹਨਾਂ ਦੀ ਸੇਵਾ ਕਰਾਂਗੇ ਜੀ।
ਹੂੰ, ਹਾਂ, ਸਹੀ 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 ਗੱਲ ਹੈ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਫੇਰ ਸਾਥ ਨਿਭਾਉਂਦਾ ਜੀ।
ਹੂੰ,
ਅੱਗ ਵੇਚਦੀ ਵੀ ਇਹ ਲੰਘਦਾ, ਜਲ ਦੇ ਵੇਚਦੀ ਵੀ ਇਹ ਲੰਘਦਾ ਜੀ।
ਸੱਚਖੰਡ ਦੇ ਰਾਹ ਦਾ ਵੀ ਇਹਨਾਂ ਨੂੰ ਪਤਾ ਜੀ, ਘੋੜਿਆਂ ਨੂੰ ਪਤਾ।
ਸੱਚਖੰਡ ਦੇ ਰਾਹ ਦਾ ਇਹਨੂੰ ਪਤਾ ਵਾ, ਆਪਾਂ ਨੂੰ ਨਹੀਂ ਪਤਾ ਜੀ।
ਹਾਂ, ਸਹੀ ਗੱਲ ਹੈ ਜੀ।
ਹਾਂਜੀ
ਪਾਤਸ਼ਾਹ ਦਾ ਇਹ ਵਾਗ ਪਾੜੀ ਇਹਨੇ, ਫਿਰ ਆਹ ਵਾਂਗ ਜਾਂ ਮਹਾਰਾਜ ਦੇ ਹੱਥ ਜੋੜ ਉਹ ਆ ਪਾਤਸ਼ਾਹ
ਤੇ ਬਾਬਾ ਜੀ ਫਿਰ ਉਹਦੇ ਅਬ ਦੁਬਈ 'ਚ ਗੱਡੀਆਂ ਫਿਰ ਆਪਦੀਆਂ ਸੀ?
ਹਾਂਜੀ, ਆਪਦੀਆਂ ਸੀ।
ਮਹਾਰਾਜ।
ਕਿੰਨੀਆਂ ਸੀ ਜੀ ਉੱਥੇ?
ਮਗਰੋਂ 12-13 ਗੱਡੀਆਂ ਸੀ ਤੇ ਨੰਬਰ ਪਲੇਟਾਂ ਕਾਫੀ ਸੀ ਆਪਣੇ ਕੋਲ।
ਅੱਛਾ ਅੱਛਾ, ਉਹ ਖੜੇ ਛੱਡਦਾ ਬਿਲਕੁਲ
ਹੁਣ ਅੱਧੋ ਥੋੜ੍ਹਾ ਨਾ ਮਾਤਰ ਜਿਹਾ ਹੈਗਾ, ਖੜਾ ਛੱਡਿਆ ਵਰਗਾ ਹੀ ਹੈ।
ਛੱਡੇ ਵਰਗੇ। ਠੀਕ ਹੈ।
ਹਾਂਜੀ, ਹੁਣ ਅਗਾਂਹ ਭਤੀਜਾ ਉੱਥੇ ਹੀ, ਉਹ ਅਗਾਂਹ ਅਮਰੀਕਾ ਚਲ ਗਿਆ, ਉਹਦਾ ਕਰਕੇ ਫਿਰ
ਅੱਛਾ, ਠੀਕ ਆ। ਮਤਲਬ ਜਾ ਸਕਦੇ ਜਦੋਂ ਮਰਜ਼ੀ ਜਾ ਸਕਦੇ।
ਹਾਂਜੀ ਜਾ ਸਕਦੇ, ਵੀਜ਼ਾ ਹੈਗਾ ਉੱਦਾਂ ਜੀ।
ਹੂੰ।
ਹਾਂਜੀ
ਇੱਥੇ ਮੌਜ ਬਾਹਲੀ ਬਾਬਾ ਜੀ ਉੱਥੇ ਆ?
ਹਾਂਜੀ।
ਇੱਥੇ ਮੌਜ ਬਾਹਲੀ ਹੈ ਕਿ ਉੱਥੇ ਆ?
ਨਹੀਂ, ਮੌਜ ਤੇ ਬਾਬਾ ਜੀ ਇੱਥੇ ਹੀ ਹੈ, ਇਹਦੇ ਨਾਲ ਦੀ ਮੌਜ ਨਹੀਂ ਕਦੇ ਵੀ ਹੈਗੀ।
ਆ ਮੈਂ ਕਹਿਣਾ ਨਹੀਂ ਹੈ।
ਹਾਂ।
ਜੋ ਕੋਈ ਮਰਜ਼ੀ ਆਖੀ ਜਾਵੇ, ਪੈਸਾ ਜ਼ਰੂਰ ਬਾਹਰ ਹੈਗਾ, ਮੌਜ ਇੱਥੇ ਹੀ ਹੈ।
ਹਾਂ ਹਾਂ। ਹੂੰ, ਮੌਜ ਇੱਥੇ ਹੈ, ਮੌਜ ਹੁਣ ਆਦੇ ਮੁਲਕ ਤੁਹਾਨੂੰ ਪਤਾ ਆਪਦੇ ਹੁੰਦਾ ਜੀ ਉੱਥੇ।
ਹਾਂ, ਹੁਣ ਮੰਨ ਲਓ ਵੀ ਆਪਾਂ ਡੰਗਰਾਂ ਦੀ ਲੱਸੀ ਖੱਟੀ ਪੀਣੀ ਆ ਤੇ ਮਿੰਟ 'ਚ ਆਪਾਂ ਪੀ ਲਈ, ਤੇ ਬਾਹਰੋਂ ਆਪਾਂ ਡੰਗਰਾਂ ਦੀ ਕੁੜੀ 3-4 ਘੰਟੇ ਲੱਭਣੀ ਨਹੀਂ ਤਾਂ ਦੂਜੀ ਲੱਭਣੀ ਆਪਾਂ ਨੂੰ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ,
ਖਾਣ ਪੀਣ ਦਾ ਵਾਤਾਵਰਨ ਦਾ ਬਹੁਤ ਨਜ਼ਾਰਾ ਹੀ ਆ।
ਬਹੁਤ ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ, ਹੁਣ ਵੇਖੋ ਕਿੰਨੇ ਵੀਰ ਭਰਾ ਇਕੱਠੇ ਹੋ ਗਏ ਸੀ ਤੇ ਉੱਥੇ ਵੇਖ ਲਓ ਕਿਸੇ ਨੂੰ ਆਵਾਜ਼ ਮਾਰੇ ਆਉਣਾ ਨਹੀਂ ਕਿਸੇ ਨੇ।
ਪਰ ਆ ਉੱਥੇ ਦੇ ਫਿਰ। ਬਿਲਕੁਲ ਜੀ। ਤੇ ਆ ਜਾਓ ਬਾਬਾ ਜੀ, ਮਾਲੀ ਇੱਕ ਵਾਰੀ ਫਿਰ ਵਿਖਾਈਏ ਫਿਰ ਆਪਾਂ। ਸਭ ਤੋਂ ਜ਼ਿਆਦਾ ਸਾਨੂੰ ਤਾਂ ਮਾਲੀ ਤੇ ਲੱਗ ਗੱਲ ਲੱਗਾ। ਖੋਲੋ ਮਾੜਾ ਜਿਹਾ। ਮਾਲੀ ਦੀ ਸੰਭਾਲ ਬਹੁਤ ਕੀਤੀ ਤੁਸੀਂ।
ਮਾਲੀ ਦਾ ਸ਼ੌਂਕ ਹੀ ਬੜਾ, ਇਹਨੂੰ ਆਹ ਦਿਨ ਮਸਾਂ ਆਇਆ ਮਹਾਰਾਜ।
ਹੈ ਨੀ
ਮੈਂ ਤੇ ਜਦੋਂ ਦਾ ਲਿਆ ਉਦੋਂ ਵੀ ਸ਼ੌਂਕ ਵੀ ਹੈ, ਚਲੋ ਮਹਾਰਾਜ ਕਿਰਪਾ ਦੇ ਵੀ ਵਧੀਆ।
ਘੁਮਾ ਲਓ। ਨਹੀਂ, ਬਹੁਤ ਚੰਗਾ ਮਾਲੀ ਹੈ ਜੀ, ਮਾੜਾ ਨਹੀਂ ਹੈ, ਬਹੁਤ।
ਫਿਰ ਇਹ ਵੀ ਹੈ ਵੀ ਜ਼ਿਆਦਾ ਘੂਰਦਾ ਵੀ ਨਹੀਂ ਗਾ ਇੰਨਾ, ਇਹ ਕਈ ਘੂਰਦੇ ਬੜੇ ਆ।
ਹਾਂ ਬਿਲਕੁਲ ਜੀ, ਬਿਲਕੁਲ। ਨਾਲ ਵੈਸੇ ਨੀਲੀ ਦੇ ਵੈਸੇ ਹੀ ਠੰਡੇ ਹੁੰਦੇ ਜੀ ਇਹ, ਪਿਓਰ ਨੀਲੀ ਦਾ।
ਹਾਂਜੀ, ਨੀਲੀ ਪਿਓਰ ਨੀਲੀ ਰਾਵੀ ਦਾ।
ਥੋੜਾ ਜਿਹਾ ਇੰਨਾ ਵਾ ਬਸ, ਤੁਸੀਂ ਉਦੋਂ ਪਤਾ ਨਹੀਂ ਕੀਤਾ ਕਿਹੜੇ ਮਾਲੀ ਦਾ ਬੱਚਾ, ਜੇ ਇੰਨਾ ਪਤਾ ਲੱਗ ਜੇ ਤੇ ਫਿਰ ਤਾਂ ਚਲੋ ਗਾਂ ਰਿਗਾਰਡ।
ਚਲੋ ਵੀ ਪੁੱਛ ਕੇ ਦੱਸ ਦਾਂਗੇ ਮਾਲੀ ਦਾ, ਉੱਧਰ ਹੈਗਾ, ਹੈਗਾ ਘਰ ਦਾ ਹੀ ਆ, ਹੈਗਾ ਘਰ ਦਾ ਹੀ ਆ।
ਨਹੀਂ ਜ਼ਰੂਰ ਰਿਗਾਰਡ ਹੈ ਜੀ। ਹਾਂਜੀ ਹਾਂਜੀ, ਹਾਂ ਬਿਲਕੁਲ
ਬੱਚਿਆਂ ਨੇ ਇਹਨੇ ਭਤੀਜੇ ਕੇਅਰ ਨਹੀਂ ਨਾ ਕੀਤੀ।
ਬਿਲਕੁਲ ਜੀ। ਚਲੋ ਆਜੋ ਬਾਬਾ ਜੀ, ਹੋਰ ਕੁਝ ਫਿਰ?
ਬਸ।
ਚਲੋ ਕੋਈ ਆਦਾ ਕੰਟੈਕਟ ਨੰਬਰ ਦੇਣਾ ਚਾਹੁੰਦਾ ਤੇ ਦੇ ਸਕਦੇ ਜੀ।
ਇੱਕ ਨੰਬਰ ਆਪਣੇ ਉਹ 9876472200।
ਹਾਂਜੀ
ਜੇ ਕਿਸੇ ਵੀਰ ਭਰਾ ਨੇ ਸਲਾਹ ਲੈਣੀ, ਕੋਈ ਸਲਾਹ ਮਸ਼ਵਰਾ ਦੇ ਦਾਂਗੇ,
ਹਾਂ ਬਿਲਕੁਲ। ਬਾਕੀ ਇੱਥੇ ਮੇਰਾ ਵੀਰ ਕੋਈ ਵੀ ਚੀਜ਼ ਵਿਕਾਊ ਨਹੀਂ ਗੀ।
ਮੁਕਾਊ ਨਹੀਂ ਕੋਈ ਵੀ।
ਹਾਂ ਤੇ ਚਲੋ ਕੋਈ ਗੱਲਬਾਤ ਕਰਨੀ ਹੋਵੇ ਕਰ ਸਕਦੇ ਆ। ਤੇ ਚਲੋ।